ਕੌਣ ਆ ਥੱਲੇ ਦੇ? ਕੌਣ ਹੈ? ਹੈਂ? ਕੀ? ਕਿਉਂ? ਸਰਗਾ ਕਿਵੇਂ ਇੱਥੇ?
ਸਰਗੇ ਦੇ ਨਾਲ ਨਹੀਂ ਲਿਆ ਇਹਦੇ ਚ।
ਤੇ ਬਣਾ ਕੇ ਉਹੀ ਗਏ ਆ ਉਹ।
ਵੀਡੀਓ ਤਾਂ ਨਾ ਬਣਾ ਫਿਰ ਯਾਰ।
ਤੇ ਵੀਡੀਓ ਕਿਉਂ ਨਾ ਬਣਾ ਦੇ? ਲੱਗੇ ਪਏ ਆ ਤੁਸੀਂ ਐ, ਪੁਲ ਹੁਣ ਬਣਿਆ ਤੇ ਜਮਾਂ ਤੁਹਾਡੀ ਕਮਾਲ ਹੋ ਗਈ। ਹੈਂ ਪਤੰਦਰੋ, ਜਮਾਂ ਤੁਸੀਂ ਤਾਂ ਬਣੇ ਪੁਲ ਨੂੰ ਹੁਣੇ ਚੁੰਬੜ ਗਏ। ਜਮਾਂ ਤੁਹਾਡੀ ਸ਼ਰਮ ਲੱਥੀ ਪਈ ਐ।
ਵੀਡੀਓ ਬਣਾਈ ਜਾਂਦਾ ਤੂੰ।
ਇਹ ਝੋਨਾ ਲੋਕ ਲਾਈ ਦਾ, ਝੋਨਾ ਲਾ ਲਓ ਪਤੰਦਰੋ, ਤੁਸੀਂ ਪੁਲ ਨੂੰ ਵੀ ਪੈ ਗਏ ਆ।
ਤੇ ਵੀਡੀਓ ਤਾਂ ਫਿਰ ਨਾ ਬਣਾ।
ਤੇ ਚੱਜ ਦਾ ਕੰਮ ਕਰਦੇ ਤੁਸੀਂ, ਵੀਡੀਓ ਨਾ ਬਣਾ ਕੇ ਤੁਹਾਡੀ।
ਬਣਾ ਲਾ ਯਾਰ ਵੀਡੀਓ।
ਨਹੀਂ ਬਾਈ ਯਾਰ, ਆਹ ਜਮਾਂ ਹੱਦ ਲੱਥੀ ਪਈ ਐ ਤੁਹਾਡੀ।
ਸਮਝ ਗਿਆ ਤੇਰੀ ਗੱਲ, ਅਸੀਂ ਕਿਹੜਾ ਪਕੜਦੇ ਸੀ, ਥੱਲੋਂ ਹੀ ਪੱਟਿਆ ਸੀ, ਕਿਹੜਾ ਪੱਟਿਆ ਤੇ।
ਉਹ ਬਾਈ, ਪੁਲ ਹੁਣ ਬਣਿਆ, ਪੁਲ ਨੂੰ ਪਤੰਦਰੋ ਤੁਸੀਂ ਤਾਂ ਹੁਣੇ ਹੀ ਜਮਾਂ ਕਮਾਲ ਹੋ ਗਈ।
ਉਹਦਾ ਹੈ ਗਲਤੀ। ਗੱਲ ਕੋਈ ਨਹੀਂ ਵੱਡੀ।
ਏਦੂੰ ਬਾਅਦ ਪਤੰਦਰੋ ਇਹ ਤੇ ਕੰਮ ਨਾ ਕਰਿਆ ਕਰੋ, ਇਹ ਤਾਂ ਪਤੰਦਰੋ ਝੋਨਾ ਲਾਈ ਦਾ ਲੋਕ, ਝੋਨਾ ਲਾ ਲਓ। ਜਿਉਂ ਪਾਸੇ ਪੂਸੇ ਸਰਗਾ ਪਿਆ ਤਾਂ ਤੁਸੀਂ ਕੱਢ ਲਓ, ਵਿੱਚ ਜਿਹੜਾ ਹੁਣ ਪੁਲ ਬਣਿਆ ਉਹਦੇ ਤੋਂ ਚੁੰਬੜਨਾ। ਯਾਰ ਬਾਈ, ਲੱਗਿਆ ਤਾਂ ਵਾਲੇ ਪਾਸੇ ਪਏ ਆ। ਕਮਾਲ ਹੋ ਗਈ ਜਮਾਂ, ਇੰਨੀ ਸ਼ਰਮ ਲੱਥੀ ਪਈ ਐ।